ਆਪਣੇ ਕਰਮਜੀਤ ਅਨਮੋਲ ਬਾਈ ਜੀ ਨੇ ਕਰਾਇਆ ਸੀ, ਪਵਿੱਤਰ ਸਰਪੰਚ ਗੰਡੂਆਂ ਤੋਂ ਜੀ, ਉਹਨਾਂ ਦਾ ਪ੍ਰੋਗਰਾਮ ਲਾਇਆ ਸੀ, ਉਹ ਵੀ ਬਹੁਤ ਘੈਂਟ ਲੱਗਿਆ ਸਾਨੂੰ।
ਹਾਂ। ਹਾਂ।
ਮਤਲਬ ਉਦੋਂ ਕਲੈਕਸ਼ਨ ਸਾਨੂੰ 50-60 ਹਜ਼ਾਰ ਰੁਪਈਆ ਇੱਕ ਦਿਨ ਚ ਬੰਦੇ ਨੇ, 4 ਘੰਟੇ 3 ਘੰਟੇ ਹੀ ਚੱਲਦਾ ਪ੍ਰੋਗਰਾਮ ਜੀ।
ਹਾਂ।
ਮਤਲਬ ਊਂ ਚੱਲ ਦਿਨ ਲਾ ਲਓ ਪੂਰਾ, ਕਿਉਂਕਿ ਸਾਨੂੰ ਤਾਂ ਦਿਨ ਲੱਗ ਜਾਂਦਾ, ਸਵੇਰੇ ਹੀ ਜਾਂਦੇ ਆ, ਸ਼ਾਮ ਨੂੰ ਘਰੇ ਆਉਂਦੇ ਆ।
ਹਾਂ। ਹਾਂ। ਹੂੰ।
ਵੀ 70-70 ਹਜ਼ਾਰ ਰੁਪਈਆ ਵੀ ਇੱਕ ਦਿਨ ਦਾ ਅਸੀਂ ਬਣਾ ਕੇ ਲੈ ਕੇ ਆਇਆ ਹੋਇਆ। ਜਿਹੜਾ ਉਦੋਂ ਲੋਕ ਇਹਨੂੰ ਮਤਲਬ ਕੰਜਰ ਕਿੱਤਾ ਕਹਿੰਦੇ ਹੁੰਦੇ ਇਹ ਲਾਈਨ ਨੂੰ, ਵੀ ਕੰਜਰ ਬਣ ਗਿਆ।
ਹੂੰ। ਹਾਂ। ਅੱਛਾ। ਠੀਕ ਹੈ।
ਸਿੱਧੀ ਸਪਸ਼ਟ ਮੈਂ ਸ਼ਬਦਾਂ 'ਚ ਕਹੂੰਗਾ, ਕੋਈ ਗੁੱਸਾ ਨਾ ਕਰਿਓ, ਕਿਉਂ ਉਦੋਂ ਕੰਜਰ ਹੀ ਕਹਿੰਦੇ ਹੁੰਦੇ ਅੱਜ ਤੋਂ 2006 7 5 ਦੇ ਵਿੱਚ।
ਹਾਂ। ਹਾਂ। ਹੂੰ। ਹਰ ਇੱਕ ਸਮਝਦੇ ਸੀ ਲੋਕ ਵੀ ਆਪਾਂ ਯਾਰ।
ਹਾਂ, ਕਿਉਂਕਿ ਉਦੋਂ ਇਹ ਮੋਬਾਈਲਾਂ ਦਾ ਯੁੱਗ ਨਹੀਂ ਸੀਗਾ ਜੀ। ਹਾਂਜੀ
ਜੇ ਅੱਜ ਕੱਲ੍ਹ ਜਿਹੜੀ ਨਵੀਂ ਜਨਰੇਸ਼ਨ ਹੈ, ਬਹੁਤ ਅੱਗੇ ਲੰਘ ਗਈ ਇਹ।
ਹਾਂਜੀ, ਬਿਲਕੁਲ ਜੀ। ਹਾਂ
ਉਹਨਾਂ ਨੂੰ ਦੇਖ ਕੇ ਕਦੇ ਆਪਣੇ ਨਾਲ ਮਿਲਾਉਣ ਦਾ ਦੇਖਿਆ ਵੀ ਯਾਰ ਵੀ ਇਹ ਮੇਰੇ ਤੋਂ ਅੱਗੇ ਲੰਘ ਗਿਆ, ਉਦੋਂ ਕੀ ਸੋਚਦੇ ਹੁੰਦੇ ਹੋ?
ਹਾਂ, ਇਹ ਫੀਲਿੰਗ ਜ਼ਰੂਰ ਆਉਂਦੀ ਹੈ ਜੀ।
ਹੈਂ?
ਹਾਂ, ਵੀ ਜੇ ਸੋਸ਼ਲ ਮੀਡੀਆ ਹੁੰਦਾ ਸ਼ਾਇਦ ਆਪਾਂ ਅੱਜ ਸਟਾਰ ਹੀ ਹੁੰਦੇ, ਆਪਣੇ ਵਧੀਆ ਫੋਲੋਅਰ ਹੁੰਦੇ।
ਹਾਂ। ਕਦੇ ਸੋਚਿਆ ਨਹੀਂ ਉਸ ਟਾਈਮ ਵੀ ਇਹਨੂੰ ਆਪਾਂ ਹਾਈਲਾਈਟ ਕਰੀਏ ਆਪਣੇ ਆਪ ਨੂੰ?
ਨਹੀਂ, ਉਦੋਂ ਹੈ ਹੀ ਨਹੀਂ ਸੀ ਨਾ ਇੰਟਰਨੈਟ ਇੰਨਾ ਜੀ, ਸੋਸ਼ਲ ਮੀਡੀਆ ਨਹੀਂ ਸੀਗਾ।
ਠੀਕ ਹੈ। ਹੁਣ ਥੋੜ੍ਹੇ ਚਿਰ ਤੋਂ ਚੱਲਿਆ ਨੌ ਚੱਲਦਾ ਸੀਗਾ, ਹੁਣ ਤੱਕ ਵੀ ਕਰੀ ਜਾਂਦੇ।
ਪਰ ਆਪਣਾ ਉਦੋਂ ਨੌ ਪਰਮਾਤਮਾ ਦੀ ਕਿਰਪਾ ਨਾਲ ਦੁਨੀਆ ਜਾਣਦੀ ਆ ਅੱਜ ਵੀ। ਹਾਂ, ਕਰੀ ਜਾਂਦੇ ਹਾਂ ਜੀ।
ਹੁਣ ਕਿਵੇਂ ਚੱਲ ਰਿਹਾ ਫਿਰ? ਹੁਣ ਕਿਸ ਕਿਸ ਲੈਵਲ ਦਾ ਚੱਲ ਰਿਹਾ ਕੰਮ ਅੱਜ ਕੱਲ੍ਹ ਜੇ ਗੱਲ ਕਰੀਏ ਪਹਿਲਾਂ ਤੋਂ ਮੁਕਾਬਲੇ ਹੁਣ?
ਪਹਿਲਾਂ ਸਾਡਾ ਆਪਦਾ ਸ਼ੋਅ ਹੁੰਦਾ, ਆਪਦਾ ਗਰੁੱਪ ਹੁੰਦਾ ਜੀ।
ਹੂੰ।
ਗਰੁੱਪ ਅੱਜ ਵੀ ਹੈਗਾ ਗਾ।
ਹੂੰ।
ਅੱਜ ਕੱਲ੍ਹ ਉਦੋਂ ਸਮਾਂ ਦੀ ਜਿਹੜਾ ਉਦੋਂ ਲੋਕ ਇਹਨੂੰ ਮਤਲਬ ਕੰਜਰ ਕਿੱਤਾ ਕਹਿੰਦੇ ਹੁੰਦੇ ਇਹ ਲਾਈਨ ਨੂੰ, ਵੀ ਕੰਜਰ ਬਣ ਗਿਆ।
ਹਾਂ। ਅੱਛਾ। ਠੀਕ ਹੈ।
ਸਿੱਧੀ ਸਪਸ਼ਟ ਮੈਂ ਸ਼ਬਦਾਂ 'ਚ ਕਹੂੰਗਾ, ਕੋਈ ਗੁੱਸਾ ਨਾ ਕਰਿਓ, ਕਿਉਂ ਉਦੋਂ ਕੰਜਰ ਹੀ ਕਹਿੰਦੇ ਹੁੰਦੇ ਅੱਜ ਤੋਂ 2006 7 5 ਦੇ ਵਿੱਚ।
ਹਾਂ। ਹਾਂ। ਹੂੰ। ਹਰ ਇੱਕ ਸਮਝਦੇ ਸੀ ਲੋਕ ਵੀ ਆਪਾਂ ਯਾਰ।
ਹਾਂ, ਕਿਉਂਕਿ ਉਦੋਂ ਇਹ ਮੋਬਾਈਲਾਂ ਦਾ ਯੁੱਗ ਨਹੀਂ ਸੀਗਾ ਜੀ।
ਹੂੰ।
ਹੁਣ ਆ ਗਏ ਮੋਬਾਈਲ, ਇੰਟਰਨੈਟ ਆ ਗਿਆ, ਸੋਸ਼ਲ ਮੀਡੀਆ ਆ ਗਿਆ, ਹੁਣ ਘਰੋਂ ਘਰੀ ਨੱਚੀ ਜਾਂਦੇ ਨੇ।
ਹੂੰ। ਹੂੰ। ਹੂੰ।
ਹੁਣ ਇਹਨੂੰ ਫਾਕਰ ਮੰਨਦੇ ਨੇ ਲੋਕ, ਪ੍ਰਾਊਡ ਮੰਨਦੇ ਨੇ, ਹਾਂ ਵੀ ਬੜਾ ਵਧੀਆ ਯਾਰ, ਐ ਫਲਾਨਾ, ਵਿਊ ਆਉਂਦੇ ਨੇ।
ਵੀ ਹਾਂ, ਸਾਡਾ ਮੁੰਡਾ ਡਾਂਸ ਕਰਦਾ। ਹਾਂ। ਹੂੰ।
ਉਦੋਂ ਲੋਕ ਗਾਲਾਂ ਕੱਢਦੇ ਹੁੰਦੇ ਸੀ ਅਸਲ ਦੇ ਵਿੱਚ, ਕਿਉਂਕਿ ਸਾਡਾ ਜਿਹੜਾ ਪਰਿਵਾਰ ਸੀ, ਸਾਡਾ ਤਾਂ ਸਾਰਾ ਸਿੱਖੀ ਨਾਲ ਜੁੜਿਆ ਹੋਇਆ ਪਰਿਵਾਰ ਸੀ।
ਹੂੰ। ਹੂੰ।
ਮੇਰਾ ਭਰਾ ਉਹਦਾ ਅੰਮ੍ਰਿਤ ਛਕਿਆ ਹੋਇਆ, ਮਾਂ ਦਾ ਅੰਮ੍ਰਿਤ ਛਕਿਆ ਹੋਇਆ, ਮੇਰੇ ਡੈਡੀ ਦਾ ਅੰਮ੍ਰਿਤ ਛਕਿਆ ਹੋਇਆ, ਮੈਂ ਇਕੱਲਾ ਸੀ, ਮੈਨੂੰ ਕੰਜਰ ਕਹਿੰਦੇ ਹੁੰਦੇ।
ਹੂੰ। ਤੁਹਾਡੇ ਡੈਡੀ, ਮਾਤਾ। ਹੂੰ। ਤੂੰ ਕੱਲਾ ਕੰਜਰ ਸੀ।
ਮੈਂ ਕੰਜਰ ਸੀ, ਮੈਂ ਕੰਜਰ ਸੀਗਾ।
ਠੀਕ ਹੈ, ਤੂੰ ਕੱਲਾ ਕੰਜਰ ਰਹਿ ਗਿਆ। ਫਿਰ ਕਦੇ ਆਏ ਵੀ ਹੁੰਦਾ, ਹਲਕ ਜੀ ਵੀ ਹੁੰਦੀ ਹੋਣੀ ਯਾਰ ਵੀ ਆਪਣਾ, ਹਨਾ, ਵੀ ਕਦੇ ਕੱਟ ਮਾਰਨ ਦੀ ਸੋਚੀ ਉਸ ਟਾਈਮ ਵੀ ਸਾਡੇ ਭਰਾ ਨਾਲ ਬਹੁਤ ਬੇਇੱਜ਼ਤੀ ਹੁੰਦੀ ਹੈ।
ਹੁੰਦਾ ਸੀਗਾ ਜੀ। ਹਾਂ, ਮਨ 'ਚ ਮੈਂ ਸੋਚਦਾ ਹੁੰਦਾ ਜੀ ਵੀ ਯਾਰ ਆਪਾਂ ਸਿੱਖੀ ਲਾਈਨ 'ਚ ਹੀ ਆਉਣਾ, ਵੀ ਆਪਾਂ ਇਹ ਕੰਮ ਨਹੀਂ ਕਰਨਾ।
ਅੱਛਾ। ਹੂੰ। ਹਾਂ।
ਹੁਣ ਵੀ ਸੋਚਦਾ, ਮੇਰੇ ਦਿਲ 'ਚ ਅੱਜ ਵੀ ਹੈਗਾ ਜੀ ਵੀ ਮੈਂ ਇਹ ਲਾਈਨ ਛੱਡ ਕੇ ਵੀ ਮੈਂ ਸਿੱਖੀ ਲਾਈਨ 'ਚ ਹੀ ਆਉਣਾ।
ਕਿਤੇ। ਹਾਂ। ਹਾਂ। ਹਾਂ।
ਮੇਰੇ ਤਾਂ ਕਦੇ ਕਦੇ ਤੁਸੀਂ ਹੱਸੋਗੇ ਵੀ ਬੰਦਾ ਕਿੱਧਰੋਂ ਕਿੱਧਰ ਜਾਂਦਾ।
ਹਾਂ।
ਇਹ ਵਾਹਿਗੁਰੂ ਦੀ ਕਿਰਪਾ ਹੈ, ਕਰਨ ਕਰਾਵਣਹਾਰ ਆਪੇ ਆਪ, ਮਾਨਸ ਕੇ ਕੁਛ ਨਹੀਂ ਹੱਥ ਜੀ।
ਉਹਦੀ ਮੌਜ ਆ। ਹੂੰ। ਹਾਂ।
ਵੀ ਮੇਰੀ ਤਾਂ ਇੱਛਾ ਇਹ ਆ ਵੀ ਮੈਂ ਕਥਾਵਾਚਕ ਬਣਾ, ਵੀ ਅੰਮ੍ਰਿਤ ਸੰਚਾਰ ਕਰਕੇ ਸੰਥਿਆ ਲੈ ਕੇ ਵੀ ਮੈਂ ਕਥਾ ਕਰਿਆ ਕਰਾਂ।
ਓਏ ਹੋਏ। ਹਾਂ ਹਾਂ ਅੱਛਾ।
ਮੇਰੀ ਇੱਛਾ ਅੰਦਰੋਂ, ਬਾਕੀ ਪ੍ਰਮਾਤਮਾ ਨੂੰ ਪਤਾ।
ਹਾਂ।
ਮੈਨੂੰ ਲੱਗਦਾ ਕਿਤੇ ਮੈਂ ਹੀ ਨਾ ਗੱਡੀ ਚੜ੍ਹ ਜਾ, ਕਿਤੇ ਸੋਚਦਾ ਰਹਿ ਜਾ।
<laughs> ਚਲੋ ਇਹ ਤਾਂ ਦੇਖੋ ਗੱਡੀ ਚੜਨਾ ਰਹਿਣਾ ਇਹ ਉਹਦੇ ਹੱਥ 'ਚ ਹੈ ਕਿ ਉਹਨੇ ਪਤਾ ਨਹੀਂ ਕਿੱਥੇ ਬੰਦੇ ਨੂੰ ਖੜਾ ਕਰਨਾ ਨਾ ਬੰਦੇ ਦੇ ਉਹ, ਕਿਉਂਕਿ ਆਪਣੇ ਹੱਥ 'ਚ ਕੁਛ ਨਹੀਂ ਹੈ।
ਹਾਂ, ਉਹਦੇ ਹੱਥ 'ਚ ਹੈ ਜੀ। ਹਾਂ ਜੀ ਹਾਂ। ਨਾ ਜੀ।
ਆਪਾਂ ਘੜੀ ਜਾਂਦੇ ਹਾਂ, ਬਣਾਈ ਜਾਂਦੇ ਹਾਂ, ਢਾਈ ਜਾਂਦੇ ਹਾਂ, ਆਪਣੀਆਂ 100 ਵਾਰੀ ਸੋਚਦੇ ਹਾਂ, ਪਰ ਹੁੰਦਾ ਉਹੀ ਹੈ ਜਿਹੜਾ ਉਹਨੂੰ ਮਨਜ਼ੂਰ ਹੁੰਦਾ ਨਾ।
ਹਾਂ ਜੀ ਹਾਂ। ਹਾਂ ਜੀ ਹਾਂ।
ਅੱਛਾ, ਇੱਕ ਕਦੇ ਐਂ ਲੱਗਿਆ ਤੁਹਾਨੂੰ ਵੀ ਆਹ ਜਿਹੜੀ ਦੁਬਿਧਾ ਦੇ ਵਿੱਚ ਵੀ ਕਦੇ ਸਿੱਖੀ ਕਨੀ, ਕਦੇ ਪਰਿਵਾਰ ਕਨੀ, ਕਦੇ ਉਧਰ ਆਰਕੈਸਟਰਾ ਵਾਲੇ ਪਾਸੇ ਹਨਾ, ਤੇ ਵੀ ਇਹ ਚੀਜ਼ ਨੇ ਤੁਹਾਡੇ ਕੰਮ ਤੇ ਕਿੰਨਾ ਕੁ ਅਸਰ ਪਾਇਆ, ਡਬਲ ਮਾਈਂਡਡ ਜਦੋਂ ਤੁਸੀਂ ਹੋਏ ਹੋ?
ਇਹਨੇ ਬਹੁਤ ਅਸਰ ਪਾਇਆ ਜੀ। ਇਹ ਗੱਲ ਨੇ ਮੇਰਾ ਡੁੱਬਣ ਦਾ ਕਾਰਨ ਵੀ ਮੈਨੂੰ ਲੱਗਦਾ ਇਹੀ ਹੋ ਸਕਦਾ ਅੱਧਾ, ਕਿਉਂਕਿ ਜੇ ਆਪਾਂ ਮੈਂ ਕਹਾਂ ਵੀ ਮੇਰਾ ਕੰਮ ਫਲਾਨੇ ਨੇ ਖੋਹ ਲਿਆ ਜਾਂ ਕੋਈ ਕਿਸੇ ਦੇ ਕਰਮ ਨਹੀਂ ਖੋਹ ਸਕਦਾ, ਮੁਕੱਦਰ ਮਿਲਦਾ ਹੈਗਾ।
ਹਾਂ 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 ਹੂੰ ਹੂੰ।
ਪਰ ਆਹ ਡਬਲ ਮਾਈਂਡਡ ਨੇ ਵੀ ਮੇਰਾ ਕੰਮ ਤੇ ਬਹੁਤ ਅਸਰ ਪਾਇਆ ਜੀ।
ਵੀ ਕਦੇ ਕਹਿੰਦਾ ਮੈਂ ਛੱਡ ਦੂੰ, ਕਦੇ ਕਰ ਲੂੰ।
ਹਾਂ ਹਾਂ, ਇਹਨੇ ਬਹੁਤ ਅਸਰ ਪਾਇਆ। ਕਦੇ ਤਾਂ ਆਪਾਂ ਲੋਕਾਂ ਨੂੰ ਕਹਿਣਾ ਵੀ ਮੈਨੂੰ ਕੰਮ ਦਿਓ, ਕਦੇ ਕਹਿਣਾ ਯਾਰ ਮੈਂ ਤਾਂ ਛੱਡੂਗਾ, ਮੈਂ ਤਾਂ ਛੱਡੂਗਾ, ਮੈਂ ਤਾਂ ਹੋਰ ਲਾਈਨ ਫੜੂੰਗਾ।
ਦਿਓ, ਜਦੋਂ ਕੰਮ ਹੋਣਾ ਵੀ ਮੈਂ ਤਾਂ ਹਾਂ ਹਾਂ, ਜਿਵੇਂ ਹੁਣ ਵੀ ਤੁਸੀਂ ਕਹੇ ਆ ਨਾ ਵੀ ਮੈਂ ਹਜੇ ਵੀ ਡਬਲ ਮਾਈਂਡਡ ਹੀ ਆ।
ਹਾਂ, ਹੁਣ ਵੀ ਮੈਂ ਹਜੇ ਵੀ ਡਬਲ ਮਾਈਂਡਡ ਹੀ ਹਾਂ। ਹਾਂ।
ਫਿਰ ਜੇ ਤੁਸੀਂ ਇਸ ਗੱਲ ਤੇ ਕਲੀਅਰ ਹੋ ਰਹੇ ਹੋ ਕਦੇ ਵੀ ਜਾਂ ਹਜੇ ਚੱਲੋਗੇ?
ਮੇਰਾ ਇਰਾਦਾ ਜੀ ਵੀ ਆਹੀ ਸੀਜ਼ਨ ਲਾ ਲਾਂ, ਆਈ ਵਾਰ ਐਂ ਹੁੰਦਾ, ਹੁੰਦਾ ਹੀ ਹੈ ਵੀ ਹੁਣ ਜਿਵੇਂ ਤੁਹਾਨੂੰ ਕਹਿ ਰਿਹਾ ਵੀ ਮੈਂ ਆਹੀ ਸੀਜ਼ਨ ਲਾਉਂਗਾ ਯਾਰ, ਵੀ ਗਾਹਾਂ ਨੂੰ ਮੈਂ ਮਤਲਬ ਸਾਬਤ ਸੂਰਤ ਹੋ ਜਾਊਗਾ।
ਹਾਂ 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 ਹੂੰ ਹੂੰ।
ਮੇਰੇ ਆਈ ਵਾਰ ਐਂ ਹੁੰਦਾ ਜੀ।
ਫਿਰ ਜਦੋਂ ਉਧਰ ਸਟੇਜ ਤੇ ਚੜ੍ਹ ਜਾਂਦੇ ਹੋ ਜਾ ਕੇ,
ਇਹ ਹੁਣ ਮਾਲਕ ਨੂੰ ਪਤਾ ਵੀ ਕਦੋਂ ਭਾਗ ਲਾਊਗਾ।
ਨਹੀਂ ਮੰਨ ਲਓ ਜਦੋਂ ਤੁਸੀਂ ਸਟੇਜ ਤੇ ਚੜ੍ਹ ਜਾਂਦੇ ਹੋ ਜਾ ਕੇ, ਉਦੋਂ ਫਿਰ ਉਧਰਲਾ ਮਨ ਕਰਨ ਲੱਗ ਜਾਂਦਾ ਹੋਊ
ਉਧਰਲਾ ਕਰਦੇ ਆ ਉਦੋਂ ਤਾਂ ਫਿਰ ਹਾਂ ਉੱਧਰ ਹੋ ਜਾਂਦਾ।
ਵੀ ਇੱਧਰ ਹੀ ਠੀਕ ਹੈ।
ਹਾਂ ਵੀ ਠੀਕ ਹੈ ਚੱਲ, ਵੀ ਯਾਰ ਉੱਧਰ ਵੀ ਆਪਣੇ ਐ ਹੋ ਰਿਹਾ, ਵਾਹ ਹੋ ਰਿਹਾ, ਮਨ 'ਚ ਵਿਚਾਰ ਆਉਣ ਲੱਗ ਜਾਂਦੇ ਨੇ, ਮਨ ਬਹੁਤ ਚੰਚਲ ਹੈ ਜੀ, ਇਹ ਕਾਬੂ 'ਚ ਨਹੀਂ ਆਉਂਦਾ, ਇਹ ਕਰਦਾ ਚਤਰਾਈਆਂ ਜੀ।
ਹਾਂ ਹਾਂ। ਜਿਵੇਂ ਇੱਕ ਹੋਰ ਹੈ ਨਾ, ਜਿਵੇਂ ਤੁਸੀਂ ਚਲੋ ਪੁਰਾਣੇ ਸਮੇਂ ਤੋਂ ਆਰਟਿਸਟ ਹੋ ਨਾ, ਜਾਂ ਅੱਜ ਕੱਲ੍ਹ ਜਿਹੜੀ ਨਵੀਂ ਜਨਰੇਸ਼ਨ ਹੈ ਬਹੁਤ ਅੱਗੇ ਲੰਘ ਗਈ ਇਹ, ਉਹਨਾਂ ਨੂੰ ਦੇਖ ਕੇ ਕਦੇ ਆਪਣੇ ਨਾਲ ਮਿਲਾਉਣ ਦਾ ਦੇਖਿਆ ਵੀ ਯਾਰ ਵੀ ਇਹ ਮੇਰੇ ਤੋਂ ਅੱਗੇ ਲੰਘ ਗਿਆ, ਉਦੋਂ ਕੀ ਸੋਚਦੇ ਹੁੰਦੇ ਹੋ?
ਹਾਂਜੀ। ਹਾਂਜੀ। ਬਿਲਕੁਲ ਜੀ ਹਾਂ। ਹਾਂ, ਇਹ ਫੀਲਿੰਗ ਜ਼ਰੂਰ ਆਉਂਦੀ ਹੈ ਜੀ।
ਹੈਂ?
ਹਾਂ, ਵੀ ਜੇ ਸੋਸ਼ਲ ਮੀਡੀਆ ਹੁੰਦਾ ਸ਼ਾਇਦ ਆਪਾਂ ਅੱਜ ਸਟਾਰ ਹੀ ਹੁੰਦੇ, ਆਪਣੇ ਵਧੀਆ ਫੋਲੋਅਰ ਹੁੰਦੇ।
ਹਾਂ। ਕਦੇ ਸੋਚਿਆ ਨਹੀਂ ਉਸ ਟਾਈਮ ਵੀ ਇਹਨੂੰ ਆਪਾਂ ਹਾਈਲਾਈਟ ਕਰੀਏ ਆਪਣੇ ਆਪ ਨੂੰ?
ਨਹੀਂ, ਉਦੋਂ ਹੈ ਹੀ ਨਹੀਂ ਸੀ ਨਾ ਇੰਟਰਨੈਟ ਇੰਨਾ ਜੀ, ਸੋਸ਼ਲ ਮੀਡੀਆ ਨਹੀਂ ਸੀਗਾ।
ਠੀਕ ਹੈ। ਹੁਣ ਥੋੜ੍ਹੇ ਚਿਰ ਤੋਂ ਚੱਲਿਆ, ਨੌ ਚੱਲਦਾ ਸੀਗਾ।
ਪਰ ਆਪਣਾ ਉਦੋਂ ਨੌ ਪਰਮਾਤਮਾ ਦੀ ਕਿਰਪਾ ਨਾਲ ਦੁਨੀਆ ਜਾਣਦੀ ਆ ਅੱਜ ਵੀ, ਬਹੁਤ ਦੁਨੀਆ।
ਹੂੰ।
ਮੈਂ ਕਹਿੰਦਾ ਮੈਂ ਇਹੋ ਜਿਹੇ ਬੰਦੇ ਵੀ ਨੇ ਜਿਨ੍ਹਾਂ ਦੇ ਵਿਆਹ ਲਾ ਕੇ ਉਹਨਾਂ ਦੇ ਗਾਹਾਂ ਮੁੰਡਿਆਂ ਦੇ ਵੀ ਵਿਆਹ ਆ ਗਏ,
ਦੁਬਾਰੇ ਲਾ ਦੇ। ਵਾਹ ਜੀ ਵਾਹ।
ਦੁਬਾਰੇ ਮੁੰਡੇ ਵੀ ਗੱਭਰੂ ਹੋ ਕੇ ਵਿਆਹੇ ਗਏ।
ਜਿਨ੍ਹਾਂ ਦੇ ਪਿਓਾਂ ਦੇ ਵਿਆਹ ਲਾਏ ਉਹਨਾਂ ਦੇ ਮੁੰਡਿਆਂ ਦੇ ਵਿਆਹ 'ਚ ਵੀ।
ਵਿਆਹ ਲਾਏ ਸੀ, ਉਹਨਾਂ ਦੇ ਮੁੰਡਿਆਂ ਦੇ ਵੀ ਵਿਆਹ ਆ ਗਏ।
ਅੱਛਾ, ਉਮਰ ਕਿੰਨੀ ਹੋ ਗਈ?
ਉਮਰ 40 ਸਾਲ ਹੋ ਗਈ ਜੀ।
40 ਸਾਲ ਦੀ ਹੋ ਗਈ।
ਹਾਂ ਜੀ।
ਠੀਕ ਹੈ। ਕਿੰਨੇ ਮੰਨ ਲਓ ਫਿਰ ਤਾਂ ਛੋਟੇ ਜਿਹੇ ਲੱਗ ਗਿਆ ਸੀ ਹਨਾ।
ਮੈਂ ਛੋਟੇ ਹੁੰਦੀ ਲੱਗ ਗਿਆ ਸੀਗਾ। ਹਾਂ ਜੀ ਹਾਂ।
ਠੀਕ ਹੈ। ਤੇ ਹੁਣ ਵੀ ਆਪਦੀਆਂ ਕਮੀਆਂ ਕਿੰਨੀਆਂ ਕੁ ਦੇਖ ਲਈਆਂ ਉਦੋਂ ਬਾਅਦ ਦੇ ਵਿੱਚ? ਹੁਣ ਤਾਂ ਜਿਵੇਂ ਤੁਸੀਂ ਪਹਿਲਾਂ ਮੰਨ ਕੇ ਹਟੇ ਹੋ, 2 ਮਿੰਟ ਪਹਿਲਾਂ ਗੱਲ ਕੀਤੀ ਆ ਵੀ ਮੈਨੂੰ ਲੱਗਦਾ ਵੀ ਮੈਂ ਆਪਣੇ ਆਪ ਨੂੰ ਆਪ ਹੀ ਡੋਬਿਆ, ਵੀ ਕਿਸੇ ਦਾ ਕਸੂਰ ਨਹੀਂ ਕੱਢ ਸਕਦੇ, ਹਨਾ?
ਹਾਂਜੀ ਹਾਂਜੀ, ਬਿਲਕੁਲ ਹਾਂ, ਆਪ ਹੀ ਡੁੱਬਿਆ, ਕਿਸੇ ਦਾ ਨਹੀਂ ਕਸੂਰ ਨਾ।
ਤੇ ਕਿੰਨੀਆਂ ਕੁ ਕਮੀਆਂ ਸਾਹਮਣੇ ਆ ਗਈਆਂ ਵੀ ਯਾਰ ਵੀ ਜੇ ਮੈਂ ਆਹ ਜ਼ਿੰਦਗੀ ਚੋਂ ਕੱਢਦਾ ਵੀ ਸ਼ਾਇਦ ਆਉਣ ਵਾਲੇ ਸਮੇਂ 'ਚ ਸਕਸੈਸ ਵੀ ਹੋ ਸਕਦੇ ਆ।
ਇੱਕ ਤਾਂ ਬੰਦੇ ਨੂੰ ਕਦੇ ਵੀ ਜੀ ਮੈਂ ਨਹੀਂ ਲਿਆਉਣੀ ਚਾਹੀਦੀ, ਹੰਕਾਰ ਵੀ ਮੈਂ ਹੀ ਆ, ਸਾਰੇ ਬਰਾਬਰ ਨੇ ਇੱਥੇ, ਕਿਸੇ ਨੂੰ ਆਪ ਤੋਂ ਛੋਟਾ ਨਾ ਸਮਝੇ ਬੰਦਾ।
ਹੂੰ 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 ਹੂੰ
ਇਹ ਬਹੁਤ ਵੱਡੀ ਕਮੀ ਸੀ ਵੀ ਮੈਂ ਦੂਜੇ ਨੂੰ ਕੁਛ ਸਮਝਣੋਂ ਹੀ ਹਟ ਗਿਆ ਸੀ।
ਹੂੰ
ਇਹ ਡੁੱਬਣ ਦਾ ਵੱਡਾ ਕਾਰਨ ਹੈ ਵੀ ਸਾਰੇ ਬਰਾਬਰ ਨੇ, ਸਾਰਿਆਂ ਨੂੰ ਪ੍ਰਮਾਤਮਾ ਸਾਹ ਦੇ ਰਿਹਾ ਵੀ ਸਭ ਬਰਾਬਰ ਬਣਾਏ ਨੇ ਪ੍ਰਮਾਤਮਾ ਨੇ।
ਹੂੰ ਹੂੰ ਹੂੰ
ਬੰਦੇ ਨੂੰ ਕਦੇ ਵੀ ਮੈਂ ਨਹੀਂ ਲਿਆਉਣੀ ਚਾਹੀਦੀ, ਹੰਕਾਰ ਨਹੀਂ ਲਿਆਉਣਾ ਚਾਹੀਦਾ, ਵੀ ਸਾਰੇ ਇੱਕ ਹੀ ਨੇ, ਸਭ ਨੂੰ ਸਤਿਕਾਰ ਦੇਣਾ ਚਾਹੀਦਾ, ਮਿਲਣਾ ਚਾਹੀਦਾ।
ਹੂੰ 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 ਹੂੰ
ਜੇ ਕੋਈ ਗੱਲ ਕਹਿੰਦਾ ਉਹਦੀ ਸੁਣਨੀ ਚਾਹੀਦੀ ਹੈ, ਇਹ ਨਹੀਂ ਵੀ ਆਪਾਂ ਉਹਦੀ ਗੱਲ ਕੱਟ ਕੇ ਆਪਦਾ ਘੋੜਾ ਭਜਾ ਲਈ, ਹਾਂ ਵੀ ਤੂੰ ਕੌਣ ਹੈ, ਉਹ ਨਹੀਂ ਕਰਨਾ ਚਾਹੀਦਾ।
ਹੂੰ ਵੀ ਪਰਾਂ ਹੋ, ਹਾਂ ਹਾਂ, ਜਿਵੇਂ ਪਹਿਲਾਂ ਕਰਦਾ ਸੀਗਾ ਵੀ ਲਾਲੀ, ਹੈਂ।
ਪਹਿਲਾਂ ਹਾਂ ਹਾਂ ਪਹਿਲਾਂ ਹਾਂ।
ਚਲੋ ਜੇ ਪ੍ਰਮਾਤਮਾ ਅੱਗੇ ਬਾਂਹ ਫੜਦਾ, ਇਨ ਫਿਊਚਰ ਕਦੇ ਇਦਾਂ ਦਾ ਸਮਾਂ ਆਉਂਦਾ ਹੈ, ਐਂ ਰਹੋਗੇ ਜਿਹੜੀਆਂ ਗੱਲਾਂ ਹੁਣ ਕਰਦੇ ਹੋ?
ਹਾਂ ਬਿਲਕੁਲ ਜੀ, ਹੁਣ ਤਾਂ ਪਤਾ ਲੱਗ ਗਿਆ ਜੀ।
ਧੱਕਾ ਤਾਂ ਨਹੀਂ ਮਾਰਦੇ?
ਨਾ ਨਾ, ਹੁਣ ਨਹੀਂ ਮਾਰਦੇ ਜੀ।
ਚਲੋ ਰੱਬ ਦੇ ਘਰ ਦਾ ਕੋਈ ਪਤਾ ਨਹੀਂ ਹੁੰਦਾ ਜ਼ਿੰਦਗੀ ਕਿੱਧਰ ਕਿਹੜੇ ਮੋੜ ਤੇ ਲਾ ਦੇ।
ਹਾਂ ਬਿਲਕੁਲ ਜੀ, ਹਾਂ।
ਇਹਨਾਂ ਨੇ ਬੜੇ ਬੜਿਆਂ ਨੂੰ ਸਿੱਟਿਆ, ਬੜਿਆਂ ਨੂੰ ਚੱਕਿਆ।
ਹਾਂ ਜੀ, ਬਿਲਕੁਲ ਹਾਂ ਜੀ।
ਇਹ ਦਾਤੇ ਦੇ ਘਰ ਦੇ ਵਿੱਚ ਕੋਈ ਪਤਾ ਨਹੀਂ ਕਿਸੇ ਨੂੰ, ਇਹਦੇ ਘਰ ਦਾ ਕਿਸੇ ਨੂੰ ਭੇਤ ਨਹੀਂ, ਕਿਹਦੀ ਜ਼ਿੰਦਗੀ ਨੂੰ ਕਿਹੜੇ ਮੋੜ ਤੇ ਚੱਕ ਲੇ, ਕਿਹਦੀ ਨੂੰ ਕਿਹੜੇ ਮੋੜ ਤੇ ਖਤਮ ਕਰ ਦੇ, ਕੋਈ ਪਤਾ ਨਹੀਂ।
ਨਾ ਜੀ ਨਾ, ਇਹਦਾ ਕੋਈ ਜਾਨ
ਵੀ ਜੇ ਇਦਾਂ ਦਾ ਕਦੇ ਸਮਾਂ ਆਉਂਦਾ ਕਦੇ ਫਿਰ ਵੀ ਲਾਲੀ ਕਹੂ ਵੀ ਹੁਣ ਆਪਾਂ ਨੇ ਕਿਸੇ ਦਾ ਕੀ ਲੈਣਾ, ਇਦਾਂ ਤਾਂ ਨਹੀਂ ਲੱਗਦਾ?
ਸੱਚ ਹੈ ਜੀ। ਨਾ ਜੀ, ਹੁਣ ਬਹੁਤ ਮਤਲਬ ਕਿ ਧੱਕੇ ਖਾ ਖਾ ਕੇ ਅਕਲ ਵੀ ਆ ਗਈ ਵੀ ਆਪਾਂ ਕੁਛ ਨਹੀਂ।
ਹੂੰ ਹੂੰ
ਹੁਣ ਤਾਂ ਮੈਨੂੰ ਕਈ ਵਾਰ ਐਂ ਫੀਲ ਹੁੰਦਾ ਵੀ ਆਪਾਂ ਯਾਰ ਕੀ ਆ, ਆਪਾਂ ਕੁਛ ਵੀ ਨਹੀਂ, ਵੀ ਤੂੰ ਕਾਹਦਾ ਸਟਾਰ ਬਣਿਆ ਫਿਰਦਾ ਸੀ, ਮੈਂ ਆਇਆ ਫਲਾਨਾ, ਵੀ ਤੂੰ ਤਾਂ ਕੁਛ ਵੀ ਨਹੀਂ, ਵੀ ਇਹਦਾ ਪਿੰਡ ਹੈ ਇੱਕ ਨਿੱਕੀ ਜੀ, ਜਿਹਦੇ 'ਚ ਸਾਰੀ ਦੁਨੀਆ ਕੈਨੇਡਾ ਅਮਰੀਕਾ, ਇਹਦਾ ਵੀ ਬਹੁਤ ਛੋਟਾ ਪ੍ਰੋਗਰਾਮ ਹੈ ਵੀ ਬਹੁਤ ਵੱਡਾ ਪ੍ਰਮਾਤਮਾ, ਇਹ ਤੋਂ ਡਰ ਕੇ ਰਹਿਣਾ ਚਾਹੀਦਾ, ਨਿਮਕੀ ਚੱਲਣਾ ਚਾਹੀਦਾ, ਸਭ ਨੂੰ ਬਰਾਬਰ ਸਮਝਣਾ ਚਾਹੀਦਾ।
ਹੂੰ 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 ਹੂੰ
ਹੁਣ ਤਾਂ ਇਹ ਗਿਆਨ ਹੋ ਗਿਆ ਜੀ, ਹੋ ਗਿਆ।
ਸਹੀ ਗੱਲ ਹੈ, ਹੋ ਗਿਆ ਉਮਰ ਦੇ ਹਿਸਾਬ ਨਾਲ ਤਜਰਬਾ ਵੀ ਵੱਧ ਗਿਆ।
ਹਾਂ, ਉਮਰ ਦੇ ਹਿਸਾਬ ਨਾਲ ਹੋ ਗਿਆ ਜੀ। ਹਾਂ,
ਅੱਛਾ, ਕੋਈ ਇਹੋ ਜਿਹੀ ਗੱਲ ਦੱਸੋ, ਸਟੇਜ ਪਰਫਾਰਮੈਂਸ ਜਦੋਂ ਤੁਸੀਂ ਕਰਦੇ ਹੋ ਉਹ ਟਾਈਮ ਦੇ ਦੌਰਾਨ ਵੀ ਕਦੇ ਵੀ ਤੁਹਾਨੂੰ ਬਾਹਲੀ ਆਇਆ ਹੋਇਆ ਵੀ ਅੱਜ ਤੱਕ ਸਿਰੇ ਦੀ ਲੱਗੀ ਗੱਲਬਾਤ, ਇਹੋ ਜਿਹੀ ਕੋਈ ਗੱਲ ਸੁਣਾਓ ਮੈਨੂੰ ਉਸ ਟਾਈਮ ਦੀ ਜਦੋਂ।
ਬਹੁਤ ਸ਼ੋਅ ਉਦੋਂ ਤਾਂ ਸਿਰੇ ਲੱਗਦੇ ਰਹੇ ਨੇ ਜੀ ਸਾਰੀ।
ਸੌ ਤਾਂ ਸਾਰੇ ਸਿਰੇ ਲਾਉਂਦੇ, ਕੋਈ ਇੱਕ ਖਾਸ ਗੱਲ ਸੁਣਾਓ ਕੋਈ।
ਖਾਸ ਗੱਲ ਇੱਕ ਆਪਣੇ ਕਰਮਜੀਤ ਅਨਮੋਲ ਬਾਈ ਜੀ ਨੇ ਕਰਾਇਆ ਸੀ, ਪਵਿੱਤਰ ਸਰਪੰਚ ਗੰਡੂਆਂ ਤੋਂ ਜੀ, ਉਹਨਾਂ ਦਾ ਪ੍ਰੋਗਰਾਮ ਲਾਇਆ ਸੀ, ਉਹ ਵੀ ਬਹੁਤ ਘੈਂਟ ਲੱਗਿਆ ਸਾਨੂੰ।
ਹਾਂ ਹਾਂ
ਮਤਲਬ ਉਦੋਂ ਕਲੈਕਸ਼ਨ ਸਾਨੂੰ 50-60 ਹਜ਼ਾਰ ਰੁਪਈਆ ਇੱਕ ਦਿਨ ਚ ਬੰਦੇ ਨੇ, 4 ਘੰਟੇ 3 ਘੰਟੇ ਹੀ ਚੱਲਦਾ ਪ੍ਰੋਗਰਾਮ ਜੀ।
ਹਾਂ
ਮਤਲਬ ਊਂ ਚੱਲ ਦਿਨ ਲਾ ਲਓ ਪੂਰਾ, ਕਿਉਂਕਿ ਸਾਨੂੰ ਤਾਂ ਦਿਨ ਲੱਗ ਜਾਂਦਾ, ਸਵੇਰੇ ਹੀ ਜਾਂਦੇ ਆ, ਸ਼ਾਮ ਨੂੰ ਘਰੇ ਆਉਂਦੇ ਆ।
ਹਾਂ ਹਾਂ ਹੂੰ
ਵੀ 70-70 ਹਜ਼ਾਰ ਰੁਪਈਆ ਵੀ ਇੱਕ ਦਿਨ ਦਾ ਅਸੀਂ ਬਣਾ ਕੇ ਲੈ ਕੇ ਆਇਆ ਹੋਇਆ ਜੀ ਮੈਂ, ਇੱਕ ਪ੍ਰੋਗਰਾਮ ਚੋਂ ਬਚਤ ਬਚਤ ਖਰਚੇ ਕੱਢ ਕੇ ਮੈਨੂੰ ਬਚਿਆ ਜੀ, ਵੰਡਿਆ ਵੀ ਹੈ ਕੇਰਾਂ ਬੰਦਿਆਂ ਨੇ ਮੇਰੀ ਫੱਟੀ ਪੋਚੀ ਜੀ।
ਹੂੰ ਅੱਛਾ ਅੱਛਾ ਹੂੰ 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 ਹੂੰ
ਮਤਲਬ ਪ੍ਰੋਗਰਾਮ 3 ਸੀ, ਮੈਂ ਕਿਹਾ ਯਾਰ ਕੁੜੀਆਂ ਆਪਣੇ ਏਰੀਆ ਦੀ ਨਹੀਂ ਕਰਨੀਆਂ, ਨਵੀਆਂ ਕੁੜੀਆਂ ਕਰਨੀਆਂ ਨੇ।
ਹੂੰ ਹੂੰ।
ਹਾਲਾਂਕਿ ਕੁੜੀਆਂ ਸਾਰੀਆਂ ਆਪਣੇ ਏਰੀਏ ਚੋਂ ਮੇਰੇ ਨਾਲ ਕੰਮ ਕਰਕੇ ਖੁਸ਼ ਸੀ।
ਹੂੰ।
ਮੈਂ ਫੇਰ ਵੀ ਪਟਿਆਲੇ ਤੋਂ ਕਰ ਲਿਆ ਜੀ।
ਅੱਛਾ।
ਉਹਦਾ ਬੰਦਾ ਇੱਕ ਵੀ ਕੁੜੀ ਨਹੀਂ ਲੈ ਕੇ ਆਇਆ।
ਅੱਛਾ।
ਤਿੰਨੇ ਪ੍ਰੋਗਰਾਮਾਂ ਤੇ ਡੀਜੇ ਵਗ ਗਿਆ, ਐਂਕਰ ਵਗ ਗਿਆ, ਭੰਗੜੇ ਵਾਲੇ ਮੁੰਡੇ ਵਗ ਗਏ।
ਹੂੰ।
ਇੱਕ ਸ਼ੋਅ ਤੇ ਮੈਂ ਕੁੜੀਆਂ ਵੀ ਭੇਜਤੀਆਂ। ਫਿਰ ਮੌਕੇ ਤੇ ਜਾਈਆਂ ਜਾਂ ਕੁੜੀਆਂ ਮਿਲੀਆਂ ਮਹਿੰਗੀਆਂ ਸਸਤੀਆਂ ਮੈਂ ਕਰਕੇ ਲਾਤੀਆਂ।
ਹੂੰ।
ਉਹ ਦਿਨ ਮੈਂ ਕਿਸੇ ਦੇ ਸ਼ੋਅ ਤੇ ਨਹੀਂ ਗਿਆ ਜੀ, ਮੈਂ ਗੱਡੀ 'ਚ ਹੀ ਬੈਠਾ ਰਿਹਾ।
ਹੂੰ। ਹੂੰ।
ਮਤਲਬ ਇੰਨਾ ਮਤਲਬ ਟੈਨਸ਼ਨ 'ਚ ਵੀ ਨਾੜੀ ਪਾਟੂ ਦਿਮਾਗ ਦੀ।
ਹੂੰ। ਹੂੰ।
ਉਦੋਂ 67,000 ਰੁਪਇਆ ਜੇਬ 'ਚੋਂ ਵੰਡਿਆ ਜੀ ਮੈਂ ਇੱਕ ਦਿਨ।
ਅੱਛਾ। ਅੱਛਾ।
ਉਹ ਦਿਨ ਮੇਰੇ ਅੱਜ ਵੀ ਯਾਦ ਹੈ, ਉਹ ਨਹੀਂ ਭੁੱਲਦਾ, ਹੋਰ ਸਾਰਾ ਭੁੱਲ ਜਾਂਦਾ।
ਅੱਛਾ। ਵੀ ਐਂ ਵੀ ਹੋ ਜਾਂਦਾ ਹੁੰਦਾ ਨਾ ਵੀ 24 ਘੰਟੇ ਚੜ੍ਹਾਈ ਵੀ ਨਹੀਂ ਰਹਿੰਦੀ ਹਨਾ, ਡਿੱਗ ਵੀ ਜਾਂਦਾ ਬੰਦਾ।
ਹਾਂ, ਇਹ ਵੀ ਹੋ ਜਾਂਦਾ ਹੈ। ਹਾਂ, ਵੀ ਚੜ੍ਹਾਈ ਵੀ ਨਹੀਂ ਰਹਿੰਦੀ, ਇਹ ਡਿੱਗ ਵੀ ਜਾਂਦਾ ਬੰਦਾ। ਹਾਂ, ਇਹ ਉਦੋਂ ਫੱਟੀ ਪੁੱਚੀ ਮੇਰੇ ਯਾਦ ਹੈ, ਜਾਣ ਕੇ ਪੋਚੀ ਦੀ ਬੰਦਿਆਂ ਨੇ ਰਲ ਕੇ ਦੋ ਤਿੰਨ ਜਾਣਿਆਂ ਨੇ।
ਹਾਂ।
ਉਦੋਂ ਆਪਣੀ ਵਧੀਆ ਮਤਲਬ ਕੰਮ ਬਹੁਤ ਸਿਰੇ ਸੀ ਉਸ ਟਾਈਮ, ਜਾਣ ਕੇ ਕਰਿਆ ਸੀ ਕਿਸੇ ਨੇ।
ਉਹ ਜਿਹੜਾ ਤੁਹਾਡਾ ਲਾਲੀ ਵੀਰ, ਤੁਹਾਡੇ ਸਮੇਂ ਦੇ ਜਿਹੜੇ ਉਸ ਟਾਈਮ ਦੇ ਹੋਰ ਵੀ ਆਰਟਿਸਟ ਹੋਣਗੇ ਨਾ, ਉਦੋਂ ਕੌਣ ਕੌਣ ਚੱਲ ਰਹੇ ਸੀਗੇ ਜ਼ਿਆਦਾ?
ਹਾਂਜੀ, ਉਦੋਂ ਜ਼ਿਆਦਾ ਜੀ ਮੇਰਾ ਤਾਂ ਗੁਰਚੇਤ ਚਿੱਤਰਕਾਰ ਜੀ ਨਾਲ ਹੁੰਦਾ ਸੀਗਾ।
ਅੱਛਾ।
ਜੇ ਉਹ ਬੁੱਕ ਹੁੰਦੇ ਮੈਨੂੰ ਕਰ ਲੈਂਦਾ ਅਗਲਾ, ਜੇ ਮੈਂ ਬੁੱਕ ਹੁੰਦਾ ਉਹਨਾਂ ਨੂੰ ਕਰ ਲੈਂਦਾ।
ਅੱਛਾ।
ਮਤਲਬ ਉਸ ਲੈਵਲ ਦਾ ਗਰੁੱਪ ਸੀ ਆਪਣਾ।
ਉਸ ਲੈਵਲ ਦਾ ਗਰੁੱਪ ਸੀ ਹਨਾ।
ਹਾਂ ਹਾਂ, ਬਰਾਬਰ ਦਾ ਟੱਕਰ ਦੀ ਪੂਰੀ।
ਹਾਂ।
ਇੱਕ ਮੇਰੇ ਯਾਦ ਹੈ, ਹੁਣ ਮੇਰੇ ਉਹ ਭੁੱਲ ਗਿਆ ਵੀ ਕਿੱਥੇ ਸੀ।
ਹੂੰ।
ਦੋ ਬਰਾਤਾਂ ਦੀਆਂ, ਇੱਕ ਬਾਹਰੇ ਇੱਕ ਅੰਦਰ, ਇੱਕ ਥਾਵੇਂ ਗੁਰਚੇਤ ਲੱਗਿਆ ਹੋਇਆ, ਇੱਕ ਪਾਸੇ ਮੈਂ।
ਹੂੰ। ਹੂੰ। ਅੱਛਾ।
ਬਰਾਤਾਂ ਦੋ ਤੀ, ਦੋ ਕੁੜੀਆਂ ਦਾ ਵਿਆਹ ਸੀ। ਮਤਲਬ ਇੱਕ, ਹਾਂ, ਇੱਕੋ ਪਰਿਵਾਰ ਦੀਆਂ ਦੋਏ ਸਕੀਆਂ ਭੈਣਾਂ ਦੀਆਂ, ਮੁੰਡੇ ਅੱਡੋ ਅੱਡ ਸੀ, ਬਰਾਤਾਂ ਅਲੱਗ-ਅਲੱਗ ਸੀ, ਕੁੜੀਆਂ ਇੱਕ ਸਕੀਆਂ ਭੈਣਾਂ ਦੀਆਂ।
ਇੱਕੋ ਹੀ ਪਰਿਵਾਰ ਦੇ? ਠੀਕ ਹੈ। ਬਰਾਤਾਂ ਅਲੱਗ-ਅਲੱਗ ਸੀਆਂ। ਹੂੰ।
ਇੱਕ ਤਾਂ ਬਾਹਰੇ ਮਤਲਬ ਜਿਵੇਂ ਓਪਨ 'ਚ ਲੱਗਿਆ ਸ਼ੋਅ, ਇੱਕ ਅੰਦਰ ਲੱਗਿਆ।
ਹਾਂ।
ਉੱਥੇ ਅੰਦਰ ਸਾਡਾ ਸੀਗਾ, ਬਾਹਰੇ ਗੁਰਚੇਤ ਚਿੱਤਰਕਾਰ ਜੀ ਦਾ ਚੱਲ ਰਿਹਾ ਸੀਗਾ।
ਹੂੰ।
ਮਤਲਬ ਇੰਨੀ ਆਪਣੀ ਵਧੀਆ ਕਿਰਪਾ ਫੜੀ ਹੋਈ ਸੀ ਬਾਂਹ ਮਾਲਕ ਨੇ ਜੀ।
ਠੀਕ ਹੈ। ਆਪਾਂ ਹੀ ਧੱਕਾ ਮਾਰਿਆ, ਕਹਿ ਸਕਦੇ ਹਾਂ ਵੀ ਧੱਕੇ ਆਪਾਂ ਨੇ ਮਾਰੇ ਨੇ।
ਹਾਂ, ਆਪਾਂ ਆਪਦੇ ਪੈਰ ਕਾੜਾ ਆਪ ਮਾਰਿਆ ਜੀ, ਕਿਸੇ ਨੂੰ ਦੋਸ਼ ਨਹੀਂ ਦੇ ਸਕਦੇ, ਆਪ ਹੀ ਕੀਤਾ ਹੈ।
ਮਾਰਿਆ। ਹੂੰ। ਮੰਨ ਲਓ ਜੇ ਤੁਸੀਂ ਕਹਿੰਦੇ ਵੀ ਉਸ ਟਾਈਮ ਗੁਰਚੇਤ ਦੇ ਲੈਵਲ ਤੇ, ਗੁਰਚੇਤ ਦਾ ਬਹੁਤ ਵੱਡਾ ਨਾਂ ਹੈ ਆਰਟਿਸਟਾਂ ਦੇ ਵਿੱਚ ਹਨਾ, ਅੱਜ ਵੀ ਉਹਨਾਂ ਦਾ ਨਾਂ ਚੱਲਦਾ।
ਬਹੁਤ ਸਿਰ ਹੈ ਜੀ। ਬਿਲਕੁਲ ਜੀ, ਹਾਂ, ਅੱਜ ਵੀ ਚੱਲਦਾ ਜੀ।
ਠੀਕ ਹੈ। ਤੇ ਜਿਵੇਂ ਹੁਣ ਨਵੀਂ ਜਨਰੇਸ਼ਨ ਚੱਲ ਰਹੀ ਹੈ ਤੇ ਤੁਹਾਡੇ ਟਾਈਮ ਦਾ ਕਿੰਨਾ ਕੁ ਫਰਕ ਲੱਗਦਾ? ਜਿਵੇਂ ਅੱਜ ਇਹ ਆਰਟਿਸਟ ਚੱਲ ਰਹੇ ਨੇ ਨਵੇਂ, ਸੋਸ਼ਲ ਮੀਡੀਆ ਦੇ ਰਾਹੀਂ ਚੱਲ ਰਿਹਾ, ਕੋਈ ਕਿਵੇਂ ਚੱਲ ਰਿਹਾ, ਕੋਈ ਕਿਸੇ ਨੂੰ ਸਪੋਰਟ ਕਰ ਰਿਹਾ ਹੁੰਦਾ, ਤੁਸੀਂ ਆਪਣੇ ਲੈਵਲ ਤੇ ਚੱਲਦੇ ਸੀ ਨਾ, ਆਪਣੇ ਦਮ ਤੇ ਚੱਲੇ ਹਨਾ, ਵੀ ਹੁਣ ਕਿੰਨਾ ਕੁ ਫਰਕ ਲੱਗਦਾ ਤੁਹਾਨੂੰ ਉਹ ਟਾਈਮ ਦੇ ਕੰਮ ਤੋਂ ਤੇ ਹੁਣ ਦੇ ਕੰਮ ਤੋਂ?
ਹਾਂਜੀ ਹਾਂਜੀ। ਇਹ ਜਿਹੜਾ ਉਦੋਂ ਕੰਮ ਸੀਗਾ ਜੀ, ਇੱਕ ਤਾਂ ਲੋਕਾਂ ਨੂੰ ਉਦੋਂ ਸ਼ੌਂਕ ਹੁੰਦਾ ਦੇਖਣ ਦਾ, ਲੋਕ ਦੇਖਦੇ ਸਾਰਾ ਪਿੰਡ ਆ ਕੇ, ਮਤਲਬ ਜਿਵੇਂ ਆਪਾਂ ਫਿਲਮ ਦੇਖਦੇ ਹਾਂ ਜਾਂ ਕੋਈ ਨਾਟਕ ਦੇਖਦੇ ਹਾਂ, ਉਦੋਂ ਦੇਖਦੇ ਹੁੰਦੇ ਲੋਕ।
ਹੂੰ। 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 ਹੂੰ।
ਹੁਣ ਇਹ ਨੋਰਮਲ ਜੀ ਗੱਲ ਹੋ ਗਈ, ਹੁਣ ਲੋਕ ਹਾਂ ਬਾਹਰ ਬਹਿ ਜਾਂਦੇ ਨੇ, ਹੁਣ ਕੋਈ ਨਹੀਂ ਇੰਨਾ ਗੌਰ ਕਰਦਾ ਇਹ ਤੇ।
ਹਾਂ, ਆਮ ਹੋ ਗਿਆ। ਹੂੰ।
ਇੱਕ ਗੱਲੋਂ ਮਤਲਬ ਹੁਣ ਲੋਕ ਸਿਆਣੇ ਵੀ ਕਹਿ ਸਕਦੇ ਹਾਂ, ਪੈਸੇ ਘੱਟ ਸਿੱਟਦੇ ਨੇ।
ਹੂੰ। ਹੂੰ।
ਉਦੋਂ ਪੈਸਾ ਬਹੁਤ ਬਣਦਾ ਸੀ, ਜਦੋਂ ਮੈਂ ਕੰਮ ਚਲਾਇਆ ਚਲਾਇਆ ਉਦੋਂ ਮੈਨੂੰ ਰੁਪਈਏ ਬਹੁਤ ਬਣਦੇ ਹੁੰਦੇ।
ਹੂੰ।
ਤੇ ਇੱਕ ਉਦੋਂ ਲੋਕ ਮਤਲਬ ਕਿ ਕੁੜੀਆਂ ਨਾਲ ਕੈਬਨ ਦੇ ਵਿੱਚ ਆ ਕੇ ਗਲਤ ਹਰਕਤ ਕਰ ਜਾਂਦੇ ਹੁੰਦੇ ਸੀ।
ਅੱਛਾ, ਜਿਹੜੇ ਸ਼ਰਾਬੀ ਕਬਾਬੀ ਹੁੰਦੇ।
ਜਦੋਂ ਮਤਲਬ ਅਸੀਂ ਸ਼ਰਾਬੀ ਕਬਾਬੀ ਮੰਡੀਰ ਉਹ ਕਰ ਜਾਂਦੀ ਸੀ, ਸਾਨੂੰ ਲੜਨਾ ਵੀ ਪੈਂਦਾ, ਗੱਡੀ ਘੇਰ ਲੈਂਦੇ, ਗੱਡੀਆਂ ਦੇ ਸ਼ੀਸ਼ੇ ਵੀ ਭੰਨ ਜਾਂਦੇ ਸੀ।
ਹਾਂ। ਹੂੰ। ਹੂੰ।
ਫਿਰ ਸਾਨੂੰ ਲੜਕੀਆਂ ਦਾ ਆਪ ਬਚਾਅ ਕਰਕੇ ਲੈ ਕੇ ਆਉਣਾ ਪੈਂਦਾ ਜੀ।
ਹੂੰ। ਲੈ ਕੇ ਆਉਣਾ ਪੈਂਦਾ, ਆਪਦੀ ਜ਼ਿੰਮੇਵਾਰੀ ਹੁੰਦੀ।
ਹਾਂ, ਕਿਉਂਕਿ ਸਾਡੀ ਜ਼ਿੰਮੇਵਾਰੀ ਹੈ, ਘਰੋਂ ਲੈ ਕੇ ਆਉਂਦੇ ਹਾਂ, ਘਰੇ ਇੱਜ਼ਤ ਨਾਲ ਉਵੇਂ ਅਸੀਂ ਛੱਡ ਕੇ ਆਉਣਾ ਹੁੰਦਾ ਜੀ ਲੜਕੀਆਂ ਨੂੰ।
ਹਾਂ। ਠੀਕ ਹੈ। ਹੂੰ।
ਇਹਨਾਂ ਦੀ ਮਜਬੂਰੀ ਹੁੰਦੀ ਹੈ, ਕਿਸੇ ਦਾ ਕੋਈ ਸ਼ੌਂਕ ਹੁੰਦਾ, ਕਿਸੇ ਦੀ ਮਜਬੂਰੀ।
ਹੂੰ। ਹੂੰ। ਹੂੰ।
ਮਤਲਬ ਇਹ ਲੋਕ ਉਦੋਂ ਐਂ ਸਮਝਦੇ ਹੁੰਦੇ ਵੀ ਉਹੀ ਤੁਰੀਆਂ ਫਿਰਦੀਆਂ ਨੇ ਉਹ ਟਾਈਮਾਂ 'ਚ।
ਠੀਕ ਹੈ। ਉਹ ਟਾਈਮਾਂ ਦੇ ਵਿੱਚ।
ਹਾਂ, ਲੋਕ ਗਲਤ ਹਰਕਤਾਂ ਕਰਦੇ ਜੀ।
ਹੁਣ ਤਾਂ ਲੋਕ ਆਰਟਿਸਟ ਸਮਝਦੇ ਨੇ।
ਹੁਣ ਲੋਕ, ਹਾਂ, ਹੁਣ ਲੋਕਾਂ ਨੂੰ ਗਿਆਨ ਹੋ ਗਿਆ, ਪੜ੍ਹੇ ਲਿਖੇ ਹੋ ਗਏ ਜੀ, ਮਤਲਬ ਨੌਲੇਜ ਹੋ ਗਈ ਲੋਕਾਂ ਨੂੰ।
ਹਾਂ। ਹਾਂ।
ਹੁਣ ਨੱਚਦੇ ਵੀ ਨੇ, ਮਤਲਬ ਹੁਣ ਕੋਈ ਉਹ ਮੈਂ ਹਰਕਤ ਨਹੀਂ ਕਰਦਾ, ਤੰਗ ਨਹੀਂ ਕਰਦਾ।
ਬਿਲਕੁਲ।
ਉਦੋਂ ਬਹੁਤ ਖਤਰਾ ਹੁੰਦਾ ਸੀਗਾ ਸਾਨੂੰ ਜੀ। ਹੁਣ ਪਹਿਲਾਂ ਵਾਲਾ ਉਹ,
ਠੀਕ ਹੈ। ਵੀ ਅਗਲਾ ਕਹਿੰਦਾ ਵੀ ਪਤਾ ਨਹੀਂ ਅਵਾਰਾ ਹੀ ਨੇ।
ਹਾਂ ਹਾਂ ਜੀ ਹਾਂ, ਪਹਿਲਾਂ ਹੀ ਲੱਗਦਾ ਵੀ ਉਹੀ ਨੇ।
ਉਹ ਸਮਝਦਾ। ਹੁਣ ਜੇ ਅੱਜ ਕੱਲ੍ਹ ਅੱਗੇ ਵੀ ਤੁਹਾਡੇ ਕੋਲ ਪ੍ਰੋਗਰਾਮ ਪੈਣਗੇ ਹਨਾ, ਤੇ ਇੱਕ ਐਂ ਦੱਸੋ ਯਾਰ ਜੀ, ਜਿੱਦਾਂ ਹੁਣ ਜਿਹੜੇ ਨਵੇਂ ਬੰਦੇ ਨੇ ਉਹਨਾਂ ਨੂੰ ਕੀ ਕੀ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ? ਜਿਵੇਂ ਕਿ ਤੁਸੀਂ ਦੱਸਿਆ ਵੀ ਸਾਡੀ ਜ਼ਿੰਦਗੀ ਦੇ ਵਿੱਚ ਆਹ ਨਾਕਾਮੀਆਂ ਮੈਨੂੰ ਪਿੱਛੇ ਧੱਕ ਕੇ ਲੈ ਗਈਆਂ, ਵੀ ਜਿਹੜੇ ਨਵੇਂ ਬੰਦੇ ਨੇ ਉਹਨਾਂ ਨੂੰ ਇਹਨਾਂ ਤੋਂ ਸਿੱਖਣ ਨੂੰ ਕੁਝ ਮਿਲੂਗਾ ਤੁਹਾਡੀਆਂ ਗੱਲਾਂ ਤੋਂ ਵੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਨਵੇਂ ਮੁੰਡੇ ਆ ਗਏ ਅੱਜ ਕੱਲ੍ਹ ਫੀਲਡ ਦੇ ਵਿੱਚ?
ਇੱਕ ਨਵੇਂ ਮੁੰਡਿਆਂ ਨੂੰ ਇਹੀ ਕਹਿਣਾ ਚਾਹੂੰਗਾ ਜੀ ਵੀ ਆਪਦਾ ਇੱਕ ਤਾਂ ਪ੍ਰੋਗਰਾਮ ਜਿਹੜਾ ਵੀ ਕਰ ਲਿਆ, ਉਹਨੂੰ ਪੂਰੀ ਇਮਾਨਦਾਰੀ ਨਾਲ ਨਿਭਾਓ ਜੀ, ਤੇ ਆਪਦਾ ਵਧੀਆ ਆਰਟਿਸਟ ਲੈ ਕੇ ਜਾਓ, ਤੇ ਕੋਈ ਲਾਂਭਾ ਨਾ ਆਵੇ ਵੀ ਇੱਕ ਮੇਰੇ ਵਾਂਗੂ ਤਿੰਨ ਤਿੰਨ ਪ੍ਰੋਗਰਾਮਾਂ ਦਾ ਪੰਗਾ ਨਾ ਲਓ।
ਹੂੰ। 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 ਵੀ ਜਿਹੜਾ ਆਪ ਨਿਭਾ ਸਕਦੇ ਹੋ ਕਰੋ।
ਹਾਂ ਹਾਂ, ਜਿੰਨਾ ਕੁ ਤੁਹਾਡੇ 'ਚ ਪੈਰ ਲੱਤਾਂ ਭਾਰ ਝੱਲਦੀਆਂ ਨੇ, ਓਨਾ ਕੁ ਪੰਗਾ ਲਓ।
ਹੂੰ। ਹੂੰ।
ਪਰ ਮੈਂ ਉਦੋਂ ਤਿੰਨ ਤਿੰਨ ਨਿਭਾ ਸਕਦਾ ਸੀ, ਕਿਸੇ ਦੇ ਮੋਢਿਆਂ ਤੇ ਨਾ ਰੱਖੋ ਵੀ ਫਲਾਨਾ ਐਂ ਕਰ ਦੂ, ਜੇ ਕਰ ਦੂ, ਕਿਸੇ ਦੇ ਸਿਰ ਤੇ ਨਾ ਛੱਡੋ, ਆਪਦੇ ਕੰਮ ਨੂੰ ਆਪ ਕਰੋ।
ਹਾਂ, ਉਹ ਕਰ ਜੂਗਾ, ਕਰਨਾ ਤੁਹਾਨੂੰ ਪਊਗਾ।
ਹਾਂ, ਫਿਰ ਪਾਸ ਹੋ।
ਠੀਕ ਹੈ।
ਜੇ ਤੁਸੀਂ ਕਿਸੇ ਤੇ ਛੱਡਦੇ ਹੋ ਵੀ ਫਲਾਨਾ ਕੁੜੀਆਂ ਲਿਆਊ, ਫਲਾਨਾ ਗਰੁੱਪ ਲਿਆਊ, ਮੈਂ ਡੀਜੇ ਲਾਊ, ਐਂ ਹੋ ਜੂ, ਫਿਰ ਤੁਸੀਂ ਪਾਸ ਨਹੀਂ ਹੈਗੇ, ਫਿਰ ਕੋਈ ਨਾ ਕੋਈ ਕਮੀ ਪੱਕਾ ਰਹੂਗੀ।
ਹੂੰ। ਹੂੰ। ਠੀਕ ਹੈ।
ਹਾਂ,
ਹੁਣ ਤੱਕ ਦੇ ਜਿਹੜਾ ਸਟਰਗਲ ਤੁਹਾਡਾ ਪਹਿਲਾਂ ਵਾਲਾ, ਤੁਸੀਂ ਪਹਿਲਾਂ ਵਾਲੀ ਲਾਈਫ ਵੀ ਦੇਖੀ ਆ, ਨਜ਼ਾਰੇ ਵਾਲੀ ਜ਼ਿੰਦਗੀ ਵੀ ਦੇਖੀ ਆ, ਹੁਣ ਜਿਹੜਾ ਨਵਾਂ ਸਟਰਗਲ ਤੁਹਾਡਾ ਚੱਲ ਰਿਹਾ ਇਹ ਵੀ ਤੁਸੀਂ ਦੇਖਿਆ, ਇਹਦੇ ਵਿੱਚੋਂ ਤੁਸੀਂ ਕੀ ਸਿੱਖਿਆ ਆਪਣੇ ਵਾਸਤੇ?
ਪੂਰੀ ਜੀ। ਇਹਦੇ ਵਿੱਚੋਂ ਤਾਂ ਬਸ ਹੁਣ ਇਮਾਨਦਾਰੀ ਨਾਲ ਕਰੀ ਜਾਂਦੇ ਆ ਜੀ ਕੰਮ।
ਹੂੰ।
ਬਾਕੀ ਜਿੰਨੇ ਸਾਡੇ ਲਿੰਕ ਨੇ, ਸਾਰਿਆਂ ਨੂੰ ਕਹਿੰਦੇ ਆ ਵੀ ਸਾਨੂੰ ਕੰਮ ਦਿਓ ਜੀ, ਕੰਮ ਦੀ ਲੋੜ ਹੈ, ਕਿਉਂਕਿ ਉਦੋਂ ਸ਼ੌਂਕ ਸੀ, ਹੁਣ ਸਾਡੀ ਮਜਬੂਰੀ ਹੈ।
ਹੂੰ। ਠੀਕ ਹੈ। ਠੀਕ ਹੈ। ਹਾਂ, ਮਜਬੂਰੀ ਵੀ ਆ, ਹੋਰ ਕੰਮ ਨਹੀਂ ਕਰ ਸਕਦੇ।
ਹੁਣ ਬਾਪੂ ਜੀ ਦੀ ਇੱਕ ਤਾਂ ਡੈਥ ਹੋ ਗਈ ਜੀ, ਘਰ ਦੀ ਵੀ ਕਬੀਲਦਾਰੀ ਸਿਰ ਆਪਦੇ ਸਿਰ ਤੇ ਹੈ ਜੀ।
ਹਾਂ, ਆਪਦੇ ਸਿਰ ਤੇ ਆ। ਠੀਕ ਹੈ।
ਪਹਿਲਾਂ ਮੌਜ ਮਸਤੀਆਂ ਦੀ ਉਮਰ ਆ, ਉਦੋਂ ਮਸਤੀਆਂ ਕਰੀਆਂ, ਹੁਣ ਲੋੜ ਹੈ ਸਾਨੂੰ।
ਹਾਂ, ਹੁਣ ਲੋੜ ਹੈ। ਠੀਕ ਹੈ।
ਹੁਣ ਸਾਨੂੰ ਇਹ ਹੈ ਵੀ ਕੰਮ ਦਿਓ ਜੀ।
ਹਾਂ।
ਦਫ਼ਤਰ ਵੀ ਆਪਣਾ ਕਰਿਆ ਹੋਇਆ ਜੀ,
ਅੱਛਾ, ਦਫ਼ਤਰ ਕਿੱਥੇ ਕੀਤਾ ਹੋਇਆ?
ਆਪਣਾ ਬੱਸ ਸਟੈਂਡ ਤੋਂ 1 ਨੰਬਰ ਗਲੀ ਜੀ, ਜਿਹੜੀ ਮਤਲਬ ਤੁਹਾਨੂੰ ਦਿਖਾ ਦਾਂਗੇ, 1 ਨੰਬਰ ਗਲੀ ਦੇ ਵਿੱਚ ਹੈ ਜੀ ਆਪਣਾ।
ਹਾਂ। ਬੱਸ ਸਟੈਂਡ ਦੇ ਕੋਲੇ ਐਂ ਬੋਲ ਦੋ ਬਸ, ਦਿਖਾਉਣਾ ਨਹੀਂ ਹੈਗਾ।
ਅਗਰਸੈਨ ਮਾਰਕੀਟ ਗਲੀ ਨੰਬਰ 1 ਦੇ ਵਿੱਚ ਆਪਣਾ ਦਫ਼ਤਰ ਹੈ ਜੀ।
ਅੱਛਾ।
ਲਾਲੀ Sattu Musical Group ਹੈ ਜੀ। ਮੁੰਡਾ ਮੇਰਾ ਮਿੱਤਰ ਹੈ ਜੀ, ਮਤਲਬ 11ਵੀਂ ਤੋਂ ਲੈ ਕੇ ਹੁਣ ਤੱਕ ਮਿੱਤਰ ਹੈ।
ਅੱਛਾ, ਤੁਹਾਡੇ ਨਾਲ ਮਿੱਤਰ ਨੇ ਤੁਹਾਡੇ? ਹੁਣ ਤੱਕ ਦਾ ਨਾਲ ਚੱਲ ਰਿਹਾ, ਉਹ ਤੁਹਾਡੇ ਸਹਿਯੋਗ ਦੇ ਰਹੇ ਨੇ।
ਹਾਂ, ਸੱਤੂ ਜਵੰਦਿਆਂ ਤੋਂ। ਹਾਂ, ਸਤਿਗੁਰ ਜਵੰਦਾ ਜੀ, ਉਹ ਮੇਰੇ ਨਾਲ ਹੁੰਦਾ ਜੀ।
ਠੀਕ ਹੈ। ਠੀਕ ਹੈ, ਦੋਨੇ ਮਿਲ ਕੇ ਕੰਮ ਕਰਦੇ ਹੋ, ਤੁਹਾਡਾ ਆਪਣਾ ਗਰੁੱਪ ਆ।
ਮਿਲ ਕੇ ਕਰਦੇ ਹਾਂ, ਆਪਣਾ ਗਰੁੱਪ ਹੈ ਜੀ।
ਠੀਕ ਹੈ, ਮਤਲਬ ਹੁਣ ਅੱਗੇ ਫਿਊਚਰ ਦੇ ਵਿੱਚ ਵੀ ਸਾਡੀ ਤੁਹਾਡੀ ਵਧੀਆ ਕਰਨ ਦੀ ਸੋਚ ਲੈ ਕੇ ਚੱਲੇ ਹੋ ਨਾ ਵੀ ਆ ਇਹਨੂੰ ਵਧੀਆ ਬਣਾਵਾਂਗੇ।
ਹਾਂ, ਪੂਰਾ ਘੈਂਟ ਜੀ।
ਠੀਕ ਹੈ।
ਜਿੰਨਾ ਵੀ ਸਾਨੂੰ ਕੋਈ ਕੰਮ ਆਉਂਦਾ ਹੈ, ਅਸੀਂ ਆਪਦੇ ਦਿਲੋਂ ਪੂਰਾ ਵਧੀਆ ਕਰਦੇ ਹਾਂ ਜੀ, ਮਤਲਬ ਕੋਈ ਕਮੀ ਨਹੀਂ ਛੱਡਦੇ।
ਹਾਂ। ਠੀਕ ਹੈ। ਠੀਕ ਹੈ।
ਬਾਕੀ ਬਜਟ ਦੇ ਹਿਸਾਬ ਨਾਲ ਹੁੰਦਾ ਜੀ।
ਹੂੰ।
ਹੁਣ ਕੋਈ ਤਾਂ ਸਾਨੂੰ 1.5 ਲੱਖ ਦਿੰਦਾ ਜੀ, ਕੋਈ ਸਾਨੂੰ ਦਿੰਦਾ 30,000।
ਹਾਂ। ਹੂੰ।
ਉਹ ਮਤਲਬ ਜਿੰਨੇ ਪੈਸੇ ਦਿੰਦਾ, ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਜੇ ਕੋਈ 1.5 ਲੱਖ ਦਿੰਦਾ ਜੀ, ਉਹ ਸਾਡਾ 2 ਲੱਖ ਵਰਗਾ ਪ੍ਰੋਗਰਾਮ ਹੋਵੇ।
ਹੂੰ। ਹੂੰ।
ਜੇ ਕੋਈ 30 ਦਿੰਦਾ ਤਾਂ ਉਹ ਘੱਟੋ ਘੱਟ ਹੋਰ ਬੰਦਾ 40-50 ਚਲਾਵੇ, ਉਹ ਜਿਹਾ ਕੁਆਲਿਟੀ ਦੇਈਏ ਅਗਲੇ ਨੂੰ।
ਤਾਂ ਵਧੀਆ। ਹੂੰ। ਹੂੰ। ਠੀਕ ਹੈ।
ਮਤਲਬ ਸਾਡੀ ਇਹ ਸੋਚ ਹੈ ਵੀ ਕੋਈ ਮਾੜਾ ਨਾ ਕਹੇ, ਵੀ ਵਧੀਆ ਕਰੀਏ, ਵਧੀਆ ਕਰਦੇ ਹਾਂ ਜੀ।
ਠੀਕ ਹੈ। ਹੂੰ। ਹੂੰ।
ਬਾਕੀ ਪੂਰੀ ਟੈਨਸ਼ਨ ਆਪ ਲੈਂਦੇ ਹਾਂ।
ਹੂੰ।
ਹੁਣ ਅਸੀਂ ਕਿਸੇ ਦੇ ਸਿਰ ਤੇ ਨਹੀਂ ਛੱਡਦੇ ਜੀ।
ਠੀਕ ਹੈ।
ਜਿਵੇਂ ਪਹਿਲਾਂ ਸਾਡੇ ਨਾਲ ਹੋ ਗਈਆਂ ਕਮੀਆਂ ਗਲਤੀਆਂ, ਉਹ ਗਲਤੀਆਂ ਤੋਂ ਅਸੀਂ ਸਿੱਖਿਆ ਜੀ।
ਹੂੰ। ਹੁਣ ਫਿਰ ਲਿਖ ਰੱਖੀਆਂ ਨੇ ਤੁਸੀਂ ਨੇ ਵੀ ਆਹ ਗਲਤੀਆਂ ਪਹਿਲਾਂ ਹੋਈਆਂ ਨੇ, ਹੁਣ ਅੱਗੇ ਨਹੀਂ ਹੋਣੀਆਂ?
ਉਹ ਤਾਂ ਦਿਲ ਤੇ ਚੜੀਆਂ ਪਈਆਂ ਨੇ ਭਾਜੀ।
ਪੱਕੀ ਚਾੜ ਰੱਖੀਆਂ ਨੇ। ਅੱਛਾ, ਤੇ ਹੁਣ ਜਾਂਦੇ ਜਾਂਦੇ ਕੁਛ ਸੁਣਾਓਗੇ ਸਾਨੂੰ? ਇਹ ਤਾਂ ਗੱਲਾਂ ਬਾਤਾਂ ਹੋ ਗਈਆਂ, ਕੁਛ ਸੁਣਾ ਦਿਓ ਕੋਈ ਗੱਲਬਾਤ ਵਧੀਆ।
ਬੰਦੇ ਨਾਲ ਬੰਦੇ ਦਾ ਪਿਆਰ ਹੋਣਾ ਚਾਹੀਦਾ ਹੈ।
ਉਧਰ ਮੂੰਹ ਕਰਕੇ ਸੁਣਾਓ ਇਹ, ਹੈਨਾ। ਹਾਂ।
ਬੰਦੇ ਨਾਲ ਬੰਦੇ ਦਾ ਪਿਆਰ ਹੋਣਾ ਚਾਹੀਦਾ ਹੈ, ਯਾਰੀਆਂ ਦੇ ਵਿੱਚ ਐਤਬਾਰ ਹੋਣਾ ਚਾਹੀਦਾ ਹੈ, ਸੱਜਣਾ ਦੇ ਦਿਲਾਂ ਚੋਂ ਨਹੀਂ ਬਾਹਰ ਹੋਣਾ ਚਾਹੀਦਾ ਹੈ, ਬਹੁਤਾ ਕੌੜਾ ਰੁੱਖਾ ਨਹੀਂ ਵਿਹਾਰ ਹੋਣਾ ਚਾਹੀਦਾ ਹੈ, ਐਵੇਂ ਕੰਨ ਫੜੀ ਜਾਣਾ, ਗੋਡੇ ਹੱਥ ਲਾਈ ਜਾਣੇ, ਐਸੇ ਡਰਾਮੇਬਾਜ਼ਾਂ ਕੋਲੋਂ ਖਬਰਦਾਰ ਹੋਣਾ ਚਾਹੀਦਾ ਹੈ, ਲੋੜ ਨਹੀਂ ਦਿਖਾਵੇ ਬਾਝੋਂ ਪੈਰੀਂ ਹੱਥ ਲਾਈ ਜਾਣੇ, ਦਿਲਾਂ ਵਿੱਚ ਦੇਵੀ ਸਤਿਕਾਰ ਹੋਣਾ ਚਾਹੀਦਾ ਹੈ, ਦਿਲਾਂ ਵਿੱਚ ਦੇਵੀ ਸਤਿਕਾਰ ਹੋਣਾ ਚਾਹੀਦਾ ਹੈ।
ਆਹਾ। ਵਾਹ ਜੀ ਵਾਹ। ਆਹਾ। ਆਏ ਹਾਏ। ਓਏ ਹੋਏ ਹੋਏ। ਹੂੰ। ਦਿਲਾਂ ਵਿੱਚ ਦੇਵੀ ਸਤਿਕਾਰ ਹੋਣਾ ਚਾਹੀਦਾ।
ਤੁਸੀਂ ਸਾਰੇ ਸਾਡੇ ਸਤਿਕਾਰਯੋਗ ਹੋ ਜੀ, ਜੋ ਸਾਨੂੰ ਨਿਮਾਣਿਆਂ ਨੂੰ ਮੌਕਾ ਦਿੱਤਾ ਜੀ।
ਵਾਹ ਜੀ ਵਾਹ।
ਅਸੀਂ ਤਾਂ ਹੁਣ ਐ ਲਾ ਲਓ ਵੀ ਡੁੱਬੇ ਬੈਠੇ ਸੀ, ਚੜ੍ਹਦਾ ਸੂਰਜ ਡੁੱਬ ਗਿਆ ਸੀ।
ਓਏ ਹਾਏ ਹਾਏ। ਤੇ ਦੇਖੋ, ਚੜ੍ਹਨਾ ਡੁੱਬਣਾ ਉਹਦੇ ਹੱਥ 'ਚ ਹੈ।
ਹਾਂ ਜੀ ਹਾਂ।
ਆਪਾਂ ਤੁਹਾਨੂੰ ਪਬਲਿਕ ਦੇ ਸਾਹਮਣੇ ਕਰ ਰਹੇ ਹਾਂਗੇ ਨਾ। ਚਲੋ ਪਰਮਾਤਮਾ ਮਿਹਰ ਕਰੇ।
ਹਾਂ
ਮਿੱਤਰੋ, ਵੱਧ ਤੋਂ ਵੱਧ ਸਾਥ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਬਾਈ ਨੂੰ ਸਪੋਰਟ ਕਰੋ ਵੱਧ ਤੋਂ ਵੱਧ ਜੀ। ਬਹੁਤ ਬਹੁਤ ਧੰਨਵਾਦ ਵੀਰੇ।
ਹਾਂ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਕਰਿਓ ਜੀ ਮਦਦ, ਸਾਰਿਆਂ ਮਿੱਤਰਾਂ ਦੇ ਸਾਥ ਦੀ ਲੋੜ ਹੈ। ਕੋਈ ਭੁੱਲ ਚੁੱਕ ਹੋ ਗਈ ਹੋਵੇ ਸਾਨੂੰ ਮਾਫ ਕਰਿਓ ਜੀ।
ਠੀਕ ਹੈ ਜੀ।
ਬਹੁਤ ਬਹੁਤ ਜੀ ਆਇਆਂ ਨੂੰ ਇੱਕ ਵਾਰ ਫੇਰ RTV NEELOWAL ਵਾਲਿਆਂ ਦਾ। ਬਾਈ ਰਾਮ ਸਿੰਘ ਜੀ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ, ਸਾਡੇ ਵਰਗੇ ਜਿਹੜੇ ਫਲੋਪ ਹੋ ਗਏ ਸਟਾਰ ਜੀ ਉਹਨਾਂ ਨੂੰ ਚੱਕ ਰਹੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਪਰਮਾਤਮਾ ਦਾ ਸ਼ੁਕਰਾਨਾ ਜਿਨ੍ਹਾਂ ਨੇ ਇਹਨਾਂ ਰੱਬੀ ਰੂਹਾਂ ਦੇ ਦਰਸ਼ਨ ਕਰਨ ਦਾ ਸਾਨੂੰ ਮੌਕਾ ਦਿੱਤਾ ਜੀ।
ਵਾਹ ਜੀ ਵਾਹ।